ਅੱਜ Punjab Roadways PUNBUS PRTC contract worker union ਵੱਲੋਂ ਜਿਹੜੀ ਆ ਹੜਤਾਲ ਸ਼ੁਰੂ ਕੀਤੀ ਗਈ ਆ। ਸੋ ਇਹ ਹੜਤਾਲ 3 ਦਿਨ ਵਾਸਤੇ ਰਹੇਗੀ, ਜਾਰੀ ਰਹੇਗੀ। ਸੋ ਰਾਤ ਦੇ 12 ਵਜੇ ਤੋਂ ਕਹਿ ਸਕਦੇ ਹਾਂ ਕਿ ਸਵੇਰ ਮਾਰਨਿੰਗ ਪਹਿਲੇ ਟਾਈਮ ਤੋਂ ਜਿਹੜੀ ਹੜਤਾਲ ਚਾਲੂ ਕੀਤੀ ਗਈ। ਪੰਜਾਬ ਦੇ 27 ਦੇ 27 ਡਿਪੂ ਆ ਜਿਹੜੇ PRTC ਤੇ PUNBUS ਦੇ, ਉਹ ਮੁਕੰਮਲ ਰੂਪ ਚ ਬੰਦ ਆ। ਸੋ ਇਹ ਹੜਤਾਲ 3 ਦਿਨ ਵਾਸਤੇ ਚੱਲੇਗੀ। ਕੱਲ ਨੂੰ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਜਿਹੜਾ ਉਹ ਧਰਨਾ ਦਿੱਤਾ ਜਾਏਗਾ। ਜੇਕਰ ਉਸ ਧਰਨੇ 'ਚ ਕੋਈ ਸਾਰਥਕ ਹੱਲ ਨਹੀਂ ਨਿਕਲਦਾ ਜਾਂ ਮੰਗਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ, ਤੇ ਹੋ ਸਕਦਾ ਫਿਰ ਇਹ ਹੜਤਾਲ ਲੰਮੇ ਸਮੇਂ ਲਈ ਚੱਲੇ ਤੇ ਅਗਲਾ ਜਿਹੜਾ ਸਾਡਾ ਪੜਾਅ ਹੈ ਉਹ ਚੰਡੀਗੜ੍ਹ ਤੋਂ ਬਜਾਏ ਦਿੱਲੀ ਅਰਵਿੰਦ ਕੇਜਰੀਵਾਲ ਜੀ ਦੇ ਗੇਟ ਵੱਲ ਨੂੰ ਹੋਏਗਾ ਜੀ।
ਕੀ ਮੰਗਾਂ ਕੀ ਹੈਗੀਆਂ ਨੇ?
ਮੰਗਾਂ ਸਾਡੀਆਂ ਮੁੱਖ ਮੰਗਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਮੀਟਿੰਗ ਕਰਕੇ 1 ਜੁਲਾਈ ਨੂੰ ਸਾਡੀਆਂ 7 ਮੰਗਾਂ ਪ੍ਰਵਾਨ ਕੀਤੀਆਂ ਗਈਆਂ ਸੀ ਕਿ ਇਹਨਾਂ ਦੇ ਸੰਬੰਧੀ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾ ਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਨੂੰ ਬਾਹਰ ਕੱਢ ਕੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ, ਘੱਟ ਤਨਖਾਹ ਵਾਲੇ ਮੁਲਾਜ਼ਮਾਂ ਦੀ ਤਨਖਾਹ ਵਾਧਾ ਲਾਗੂ ਕਰਨਾ ਤੇ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਨਾ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨੀਆਂ ਤੇ ਸਰਕਾਰੀ ਬੱਸਾਂ ਦੀ ਗਿਣਤੀ 10,000 ਕਰਨਾ। ਇਹ 7 ਮੰਗਾਂ ਨੂੰ ਜਿਹੜਾ ਪ੍ਰਵਾਨ ਕੀਤਾ ਗਿਆ ਸੀ, 1 ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਪਰੰਤੂ ਅੱਜ 7 ਮਹੀਨੇ ਬੀਤ ਚੁੱਕੇ ਆ। ਨਾ ਤਾਂ ਟਰਾਂਸਪੋਰਟ ਵਿਭਾਗ ਦੀ ਪਾਲਿਸੀ ਬਣਾਉਣ ਵਾਸਤੇ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਵਿੱਚ ਜਿਹੜੇ ਅਧਿਕਾਰੀ ਲਾਏ ਗਏ, ਚਾਹੇ ਉਹ ਸੈਕਟਰੀ ਸਟੇਟ ਟਰਾਂਸਪੋਰਟ ਚਾਹੇ ਮੰਤਰੀ ਜੀ ਆ, ਉਹਨਾਂ ਵੱਲੋਂ ਕੋਈ ਠੋਸ ਹੱਲ ਕੱਢਿਆ ਜਾ ਰਿਹਾ ਤੇ ਨਾ ਹੀ ਜਥੇਬੰਦੀ ਦੀਆਂ ਮੰਗਾਂ ਨੂੰ ਸੁਣਿਆ ਜਾ ਰਿਹਾ ਤੇ ਪ੍ਰਵਾਨ ਕੀਤਾ ਜਾ ਰਿਹਾ। ਅੱਜ ਲਗਭਗ 8000 ਮੁਲਾਜ਼ਮ ਆਊਟਸੋਰਸਿੰਗ ਕੰਟਰੈਕਟ ਦਾ ਜਿਹੜਾ ਵਾ PRTC ਤੇ PUNBUS ਦਾ ਮੁਕੰਮਲ ਰੂਪ 'ਚ ਹੜਤਾਲ ਤੇ ਆ। ਸੋ ਇਹਦਾ ਮੁੱਖ ਕਾਰਨ ਇਹੀ ਹੈ ਕਿ ਜਿਹੜੀ ਟਰਾਂਸਪੋਰਟ ਵਿਭਾਗ ਦੇ ਵਿੱਚ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ, ਉਹ ਵੱਖਰੀ ਪਾਲਿਸੀ ਬਣਾਉਣ ਦੀ ਬਜਾਏ ਸਰਕਾਰ ਜਿਹੜੀ ਆ ਡਾਊਨ ਕੈਡਰ ਪਾਲਿਸੀ ਲਿਆਉਣ ਦੀ ਗੱਲ ਕਰਦੀ ਆ। ਸੋ ਉਹਦੇ ਵਿੱਚ ਜਿਹੜੇ ਆਊਟਸੋਰਸਿੰਗ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਵਿਚਾਰਨ ਦੀ ਬਜਾਏ ਠੇਕੇਦਾਰ ਜਿਹੜੇ ਨੇ ਉਹ ਭਜਾ ਕੇ, ਪਹਿਲਾ ਠੇਕੇਦਾਰ ਜਿਹੜਾ ਸੀ ਉਹਨੂੰ ਭਜਾ ਦਿੱਤਾ ਗਿਆ। ਉਹਦੇ ਕੋਲ ਲਗਭਗ 13-14 ਕਰੋੜ ਰੁਪਈਆ ਜਿਹੜਾ ਵਾ ਮੁਲਾਜ਼ਮਾਂ ਦਾ ਤੇ ਸਰਕਾਰ ਦਾ ਉਹ ਲੈ ਕੇ ਠੇਕੇਦਾਰ ਭੱਜ ਚੁੱਕਾ। ਦੂਜਾ ਠੇਕੇਦਾਰ ਹਰਿਆਣੇ ਤੋਂ ਨਵਾਂ ਲਿਆਂਦਾ ਜਾ ਰਿਹਾ। ਸੋ ਇਹਨਾਂ ਕਾਰਨਾਂ ਕਰਕੇ ਜਿਹੜਾ ਇਹ ਮੁਲਾਜ਼ਮ ਸੰਪੂਰਨ ਰੂਪ 'ਚ ਹੜਤਾਲ ਤੇ ਬੈਠਾ ਹੋਇਆ।
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੱਲ ਨੂੰ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਜਾ ਕੇ। ਅਤੇ ਜੇਕਰ ਫੇਰ ਵੀ ਮੰਗਾਂ ਦਾ ਹੱਲ ਨਹੀਂ ਸਾਰਥਕ ਨਿਕਲਦਾ ਜਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾਂਦਾ, ਤਾਂ ਆਉਣ ਵਾਲੇ ਦਿਨਾਂ ਵਿੱਚ ਹੜਤਾਲ ਲੰਮੀ ਵੀ ਜਾ ਸਕਦੀ ਹੈ। ਅਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਹੜਾ ਆਮ ਆਦਮੀ ਪਾਰਟੀ ਦਾ ਕਨਵੀਨਰ ਹੈ, ਉਹਦੀ ਕੋਠੀ ਦਾ ਵੀ ਦਿੱਲੀ ਜਾ ਕੇ ਘਿਰਾਓ ਕਰਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਦਿੱਲੀ ਵਿੱਚ ਇਲੈਕਸ਼ਨ ਨੇ। ਉੱਥੇ ਜਾ ਕੇ ਪੰਜਾਬ ਦਾ ਇੱਕ ਮਾਡਲ ਵਿਖਾ ਕੇ ਲੋਕਾਂ ਨੂੰ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਦਿੱਤਾ ਜਾਂ ਇਹੋ ਜਿਹੇ ਬੋਰਡ ਲਗਾਏ ਜਾ ਰਹੇ ਨੇ, ਜਿਹਨੂੰ ਅਸੀਂ ਝੂਠ ਦਾ ਪਰਦਾ ਫਾਸ਼ ਕਰਾਂਗੇ ਤੇ ਕੇਜਰੀਵਾਲ ਦੇ ਵੀ ਕੋਠੀ ਦਾ ਘਿਰਾਓ ਕਰਾਂਗੇ ਅਗਲੇ ਐਕਸ਼ਨਾਂ ਦੇ ਵਿੱਚ।